Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਆਪ ਸਭ ਸੰਗਤਾਂ ਤੇ ਪੀਰਾਂ ਦੀ ਕਿਰਪਾ ਬਣੀ ਰਹੇ। ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਮਸਾਣ ਕੀ ਹੈ, ਮਸਾਣੀ ਸ਼ਕਤੀਆਂ ਕੀ ਹੁੰਦੀਆਂ ਨੇ, ਇਹ ਕਿਵੇਂ ਕਿਸੇ ਦਾ ਘਰ ਬਰਬਾਦ ਕਰ ਦਿੰਦੀਆਂ ਨੇ, ਮਸਾਣ ਦੇ ਘਰ ਵਿੱਚ ਹੋਣ ਦੇ ਕੀ ਲੱਛਣ ਨੇ ਤੇ ਕੀ ਸੰਕੇਤ ਹੁੰਦੇ ਨੇ ਜਿਨ੍ਹਾਂ ਤੋਂ ਅਸੀਂ ਇਹ ਜਾਣ ਸਕਦੇ ਹਾਂ ਕਿ ਕਿਸੇ ਨੇ ਸਾਡੇ ਤੇ ਕੋਈ ਮਸਾਣੀ ਕਿਰਿਆ ਕਰਕੇ ਮਸਾਣ ਭੇਜਿਆ ਹੋਇਆ ਹੈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸੰਗਤ ਜੀ, ਮਸਾਣ ਇੱਕ ਐਸੀ ਬੁਰੀ ਸ਼ਕਤੀ ਹੈ ਜੋ ਸ਼ਮਸ਼ਾਨ ਘਾਟ 'ਚ ਵਾਸ ਕਰਦੀ ਹੈ। ਇਸਲਾਮ ਧਰਮ 'ਚ ਤਾਂ ਮੁਰਦੇ ਨੂੰ ਦਫਨ ਕਰਕੇ ਉਸ ਦਾ ਫਾਤਿਹਾ ਪੜ੍ਹ ਦਿੱਤਾ ਜਾਂਦਾ ਹੈ ਤੇ ਉਸ ਮੁਰਦੇ ਦਾ ਹਮਜ਼ਾਦ ਜਿੰਨ ਉਸ ਕਬਰ ਵਿੱਚ ਉਸ ਦੇ ਨਾਲ ਹੀ ਬੰਦ ਹੋ ਜਾਂਦਾ ਹੈ ਅਤੇ ਇੱਧਰ ਉੱਧਰ ਭਟਕਦਾ ਨਹੀਂ। ਪਰ ਸਾਡੇ ਧਰਮਾਂ ਵਿੱਚ ਮੁਰਦਿਆਂ ਨੂੰ ਸ਼ਮਸ਼ਾਨ ਘਾਟ ਤੇ ਲਿਜਾ ਕੇ ਜਲਾਇਆ ਜਾਂਦਾ ਹੈ। ਜਲਾਉਣ ਤੋਂ ਬਾਅਦ ਉਸ ਦਾ ਜੋ ਵੀ ਵਿਧੀ ਵਿਧਾਨ ਅਨੁਸਾਰ ਅੰਤਿਮ ਸੰਸਕਾਰ ਕਰਕੇ ਅਸਥੀਆਂ ਵਹਾ ਦਿੱਤੀਆਂ ਜਾਂਦੀਆਂ ਨੇ। ਸ਼ਮਸ਼ਾਨ ਘਾਟ 'ਚ ਬੱਚੇ ਵੀ ਜਲਾਏ ਜਾਂਦੇ ਨੇ, ਔਰਤਾਂ ਵੀ, ਬਜ਼ੁਰਗ ਵੀ ਤੇ ਉਹ ਲੋਕ ਵੀ ਜੋ ਆਪਣੇ ਜੀਵਨ 'ਚ ਜਾਦੂ ਟੂਣਾ ਕਰਦੇ ਰਹੇ ਅਤੇ ਤਾਂਤਰਿਕ ਸਨ ਅਤੇ ਸ਼ੈਤਾਨ ਦੀ ਪੂਜਾ ਕਰਦੇ ਰਹੇ ਸਨ। ਉਹ ਲੋਕ ਜਿਨ੍ਹਾਂ ਚੀਜ਼ਾਂ ਤੋਂ ਕੰਮ ਲੈਂਦੇ ਸਨ, ਜੋ ਬੁਰੀਆਂ ਰੂਹਾਂ ਜਾਂ ਭੂਤ ਉਹਨਾਂ ਦੇ ਵੱਸ ਵਿੱਚ ਸਨ, ਉਹ ਉਸ ਤਾਂਤਰਿਕ ਦੇ ਮਰਨ ਤੋਂ ਬਾਅਦ ਸ਼ਮਸ਼ਾਨ ਘਾਟ 'ਚ ਆਜ਼ਾਦ ਹੋ ਜਾਂਦੀਆਂ ਨੇ ਤੇ ਉੱਥੇ ਹੀ ਵਸਣ ਲੱਗ ਜਾਂਦੀਆਂ ਨੇ। ਇਹਨਾਂ ਬੁਰੀਆਂ ਸ਼ਕਤੀਆਂ ਦਾ ਅਸਰ ਸ਼ਮਸ਼ਾਨ ਘਾਟ ਦੇ ਆਲੇ ਦੁਆਲੇ ਇੱਕ ਕਿਲੋਮੀਟਰ ਤੱਕ ਹੁੰਦਾ ਹੈ। ਇੱਕ ਕਿਲੋਮੀਟਰ ਜਿੱਥੇ ਤੱਕ ਸ਼ਮਸ਼ਾਨ ਘਾਟ ਦੀ ਰਾਖ ਉੱਡ ਕੇ ਜਾਂਦੀ ਹੈ, ਉਹ ਸਾਰੇ ਘਰ ਮਸਾਣਾਂ ਦੇ ਘੇਰੇ 'ਚ ਆਉਂਦੇ ਨੇ ਤੇ ਉਹਨਾਂ ਘਰਾਂ 'ਚ ਇਹ ਆਪਣੀ ਦਖਲ ਅੰਦਾਜ਼ੀ ਕਰਦੀਆਂ ਨੇ। ਜਿੰਨਾ ਘਰ ਸ਼ਮਸ਼ਾਨ ਘਾਟ ਦੇ ਨੇੜੇ ਹੋਵੇਗਾ, ਓਨਾ ਹੀ ਮਸਾਣੀ ਸ਼ਕਤੀਆਂ ਦਾ ਅਸਰ ਉਸ ਘਰ ਤੇ ਵੱਧ ਹੋਵੇਗਾ। ਜ਼ਿਆਦਾਤਰ ਮਸਾਣ ਤਾਂਤਰਿਕਾਂ ਦੁਆਰਾ ਲਗਾਏ ਜਾਂਦੇ ਹਨ। ਜੋ ਲੋਕ ਤੁਹਾਡੇ ਦੁਸ਼ਮਣ ਨੇ ਜਾਂ ਜੋ ਤੁਹਾਡੇ ਤੋਂ ਜਲਦੇ ਨੇ, ਉਹ ਤਾਂਤਰਿਕਾਂ ਦੁਆਰਾ ਮਸਾਣ ਲਗਵਾ ਦਿੰਦੇ ਨੇ। ਤਾਂਤਰਿਕ ਸ਼ਮਸ਼ਾਨ ਘਾਟ ਤੋਂ ਇਹਨਾਂ ਮਸਾਣੀ ਸ਼ਕਤੀਆਂ ਨੂੰ ਕਾਬੂ ਕਰਕੇ, ਸਿੱਧ ਕਰਕੇ ਅੱਗੇ ਗਲਤ ਕੰਮਾਂ ਲਈ ਵਰਤਦੇ ਨੇ, ਜਿਵੇਂ ਕਿਸੇ ਨੂੰ ਸਖਤ ਬਿਮਾਰ ਕਰ ਦੇਣਾ, ਜਾਨੋਂ ਮਾਰ ਦੇਣਾ, ਚੱਲਦਾ ਕੰਮ ਬੰਦ ਕਰਵਾ ਦੇਣਾ, ਐਕਸੀਡੈਂਟ ਕਰਵਾ ਦੇਣਾ, ਲੜਾਈ ਝਗੜਾ ਤੇ ਕਲੇਸ਼ ਪਵਾਈ ਰੱਖਣਾ। ਸੰਗਤ ਜੀ, ਇਹ ਸੀ ਮਸਾਣਾ ਬਾਰੇ ਜਾਣਕਾਰੀ ਕਿ ਮਸਾਣ ਕੀ ਹੁੰਦੇ ਨੇ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਦੇ ਕੀ ਲੱਛਣ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗੇ ਕਿ ਸਾਡੇ ਘਰ 'ਚ ਇਹ ਬੁਰੀਆਂ ਸ਼ਕਤੀਆਂ ਵਾਸ ਕਰਦੀਆਂ ਨੇ ਜਾਂ ਕਿਸੇ ਨੇ ਭੇਜੀਆਂ ਹੋਈਆਂ ਨੇ। ਸੰਗਤ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਕੁਝ ਚੰਗਾ ਜਾਣਨ ਨੂੰ ਮਿਲਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਗੱਲ ਕਰਦੇ ਹਾਂ ਕਿ ਮਸਾਣੀ ਸ਼ਕਤੀਆਂ ਸਾਡੇ ਘਰ ਕਿਵੇਂ ਆਉਂਦੀਆਂ ਨੇ। ਮਸਾਣੀ ਸ਼ਕਤੀਆਂ ਜ਼ਿਆਦਾਤਰ ਉਹਨਾਂ ਲੋਕਾਂ ਦੁਆਰਾ ਭੇਜੀਆਂ ਹੋਈਆਂ ਹੁੰਦੀਆਂ ਨੇ ਜੋ ਤੁਹਾਡਾ ਭਲਾ ਨਹੀਂ ਚਾਹੁੰਦੇ, ਜਾਂ ਤੁਸੀਂ ਕਦੇ ਭੁੱਲ ਚੁੱਕ ਵਿੱਚ ਕਿਸੇ ਮਸਾਣੀ ਸ਼ਕਤੀ ਨੂੰ ਪੂਜਿਆ ਹੋਵੇ ਤੇ ਅੱਗੇ ਜਾ ਕੇ ਭੁੱਲ ਗਏ ਹੋਵੋ, ਜਾਂ ਤੁਹਾਡੇ ਖਾਨਦਾਨ 'ਚ ਕਿਸੇ ਨੇ ਪਹਿਲਾਂ ਪੂਜਾ ਕੀਤੀ ਹੋਵੇ ਤੇ ਅੱਗੇ ਕਿਸੇ ਨੂੰ ਨਾ ਦੱਸਿਆ ਹੋਵੇ ਤੇ ਉਸ ਦੀ ਸੇਵਾ ਬੰਦ ਕਰ ਦਿੱਤੀ ਹੋਵੇ, ਜਾਂ ਚੁਰਾਹੇ 'ਚ ਕਿਸੇ ਮਸਾਣੀ ਦਾ ਉਤਾਰਾ ਕਿਸੇ ਨੇ ਕਰਕੇ ਰੱਖਿਆ ਹੋਵੇ ਤੇ ਉਹ ਜੋ ਸਮਾਨ ਪਿਆ ਹੋਵੇ ਉਸ ਤੇ ਤੁਹਾਡਾ ਪੈਰ ਆ ਜਾਵੇ ਤਾਂ ਵੀ ਇਹ ਮਸਾਣੀ ਸ਼ਕਤੀ ਤੁਹਾਨੂੰ ਲੱਗ ਸਕਦੀ ਹੈ। ਇਹ ਕੀ ਸੰਕੇਤ ਦਿੰਦੀਆਂ ਨੇ ਕਿ ਆਖਰ ਅਸੀਂ ਕਿਵੇਂ ਪਛਾਣੀਏ?
ਕਿ ਇਹ ਮਸਾਣੀ ਸ਼ਕਤੀ ਹੀ ਹੈ। ਇਸ ਵਿੱਚ ਦੇਖੋ, ਸਭ ਤੋਂ ਜ਼ਿਆਦਾ ਦਿੱਕਤ ਇਹ ਸ਼ਕਤੀਆਂ ਔਰਤਾਂ ਨੂੰ ਦਿੰਦੀਆਂ ਨੇ, ਔਰਤਾਂ ਤੇ ਜ਼ਿਆਦਾ ਅਸਰ ਕਰਦੀਆਂ ਨੇ। ਕਿਵੇਂ ਅਸਰ ਕਰਦੀਆਂ ਨੇ ਕਿ ਸਭ ਤੋਂ ਪਹਿਲਾਂ ਇਹ ਔਲਾਦ ਨਹੀਂ ਹੋਣ ਦਿੰਦੀਆਂ। ਜਿਨ੍ਹਾਂ ਔਰਤਾਂ ਦੇ ਬੱਚੇ ਠਹਿਰ ਵੀ ਜਾਣ ਤਾਂ ਉਹ ਉਹਨਾਂ ਨੂੰ ਗਰਭ 'ਚ ਹੀ ਮਾਰ ਦਿੰਦੀਆਂ ਨੇ। ਸਾਰੀਆਂ ਡਾਕਟਰੀ ਰਿਪੋਰਟਾਂ ਠੀਕ ਹੋਣ ਦੇ ਬਾਅਦ ਵੀ ਬੱਚਾ ਨਾ ਹੋਣਾ, ਇਹ ਨਿਸ਼ਾਨੀ ਹੈ ਕਿ ਔਰਤ ਤੇ ਮਸਾਣ ਦਾ ਸਾਇਆ ਹੈ। ਦੂਜੀ ਨਿਸ਼ਾਨੀ ਇਹ ਹੈ ਕਿ ਰਾਤ ਨੂੰ ਸੁੱਤੇ ਹੋਏ ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਜਿਵੇਂ ਕੋਈ ਉਹਨਾਂ ਦੇ ਸਰੀਰ ਨੂੰ ਟੱਚ ਕਰ ਰਿਹਾ ਹੈ। ਜੇ ਇੱਦਾਂ ਲੱਗੇ ਕਿ ਕਿਸੇ ਨੇ ਸਰੀਰ ਨੂੰ ਛੂਹਿਆ ਹੈ ਤਾਂ ਇਹ ਹਰਕਤਾਂ ਮਸਾਣੀ ਸ਼ਕਤੀਆਂ ਹੀ ਕਰਦੀਆਂ ਨੇ। ਮਸਾਣੀ ਸ਼ਕਤੀਆਂ ਗੰਦੀਆਂ ਸ਼ਕਤੀਆਂ ਨੇ, ਇਹ ਹਮੇਸ਼ਾ ਗੰਦੀਆਂ ਹਰਕਤਾਂ ਹੀ ਕਰਦੀਆਂ ਨੇ। ਗੰਦੇ ਸੁਪਨੇ ਆਉਂਦੇ ਨੇ ਤੇ ਸੁਪਨੇ 'ਚ ਗੰਦਾ ਪਾਣੀ, ਗਟਰ ਅਤੇ ਗੰਦਗੀ ਦਿਖਾਈ ਦਿੰਦੀ ਹੈ। ਜੇਕਰ ਮਸਾਣੀ ਸ਼ਕਤੀਆਂ ਦਾ ਅਸਰ ਹੋਇਆ ਤਾਂ ਉਸ ਵਿਅਕਤੀ ਜਾਂ ਔਰਤ ਦਾ ਮਾਸ ਖਾਣ ਨੂੰ ਜੀ ਕਰੇਗਾ, ਸ਼ਰਾਬ ਪੀਣ ਦਾ ਮਨ ਕਰੇਗਾ ਤੇ ਬਹੁਤ ਜ਼ਿਆਦਾ ਮਨ ਕਰੇਗਾ। ਇਹਨਾਂ ਬੁਰੀਆਂ ਸ਼ਕਤੀਆਂ ਨੂੰ ਮੀਟ, ਸ਼ਰਾਬ ਬਹੁਤ ਪਸੰਦ ਹੁੰਦਾ ਹੈ। ਇਸ ਲਈ ਜਿਸ ਤੇ ਇਹ ਲਗਾਈਆਂ ਗਈਆਂ ਹੋਣ, ਉਸ ਦਾ ਵੀ ਮਨ ਆਟੋਮੈਟਿਕ ਸ਼ਰਾਬ ਤੇ ਮੀਟ ਖਾਣ ਨੂੰ ਕਰੇਗਾ। ਮਸਾਣ ਦੇ ਬਵੰਜਾ ਰੂਪ ਹੁੰਦੇ ਨੇ। ਇਹ ਬਵੰਜਾ ਅਲੱਗ-ਅਲੱਗ ਰੂਪਾਂ ਵਿੱਚ ਵਾਰ ਕਰਦੀਆਂ ਨੇ, ਇਸ ਲਈ ਇਹਨਾਂ ਨੂੰ ਪਛਾਣਨਾ ਬਹੁਤ ਔਖਾ ਹੁੰਦਾ ਹੈ। ਬਵੰਜਾ ਰੂਪ ਯਾਨੀ ਕਦੇ ਸੱਪ, ਕਦੇ ਕੁੱਤਾ, ਕਦੇ ਘੋੜਾ, ਕਦੇ ਇਨਸਾਨ ਬਣ ਜਾਂਦੇ ਨੇ, ਕਦੇ ਬਿੱਲੀ ਦਾ ਰੂਪ ਲੈ ਲੈਂਦੇ ਨੇ ਤੇ ਕਦੇ ਗਧਾ ਜਾਂ ਮੇਮਣਾ ਬਣ ਜਾਂਦੇ ਨੇ। ਇਸ ਤਰ੍ਹਾਂ ਇਹਨਾਂ ਦੇ ਬਵੰਜਾ ਰੂਪ ਹੁੰਦੇ ਨੇ ਅਤੇ ਇਹਨਾਂ ਨੂੰ ਪਛਾਣਨਾ ਬਹੁਤ ਔਖਾ ਹੁੰਦਾ ਹੈ। ਇੱਥੋਂ ਤੱਕ ਕਿ ਜੇ ਕੋਈ ਇਹਨਾਂ ਨੂੰ ਹਾਜ਼ਰ ਵੀ ਕਰ ਲਵੇ ਤਾਂ ਇਹਨਾਂ ਨੂੰ ਛੇਤੀ ਨਹੀਂ ਪਛਾਣ ਸਕਦਾ ਕਿ ਇਹ ਮਸਾਣੀ ਹੈ ਜਾਂ ਹੋਰ ਕੋਈ ਪ੍ਰੇਤ। ਇਹ ਇਨਸਾਨ ਨੂੰ ਚਕਮਾ ਦੇਣ 'ਚ ਮਾਹਰ ਹੁੰਦੇ ਨੇ ਤੇ ਬਹੁਤ ਹੀ ਚਲਾਕ ਹੁੰਦੇ ਨੇ। ਸੰਗਤ ਜੀ, ਮਸਾਣ ਹੋਣ ਦੀਆਂ ਹੋਰ ਨਿਸ਼ਾਨੀਆਂ ਇਸ ਤਰ੍ਹਾਂ ਹਨ: ਘਰਾਂ 'ਚ ਦਰਾੜਾਂ ਆਉਣੀਆਂ, ਕੰਧਾਂ ਫਟ ਜਾਣੀਆਂ, ਘਰ 'ਚ ਦੁੱਧ ਦਾ ਫਟ ਜਾਣਾ, ਵਾਰ-ਵਾਰ ਦੁੱਧ ਦਾ ਫਟਣਾ, ਕੱਚ ਦੇ ਗਲਾਸ, ਕੱਚ ਦੀਆਂ ਚੀਜ਼ਾਂ ਜਿਵੇਂ ਖਿੜਕੀਆਂ ਦਾ ਕੱਚ ਟੁੱਟ ਜਾਣਾ, ਘਰ 'ਚੋਂ ਅਜੀਬ ਜਿਹੀ ਗੰਧ ਆਉਣੀ, ਅਜੀਬ ਜਿਹਾ ਮੁਸ਼ਕ ਆਉਂਦੇ ਰਹਿਣਾ, ਖਾਸ ਕਰ ਰਾਤ ਨੂੰ ਨੌ ਵਜੇ ਤੋਂ ਬਾਅਦ ਇਹ ਇਸ ਮੁਸ਼ਕ ਦਾ ਵੱਧ ਜਾਣਾ। ਇਹ ਮਹਿਸੂਸ ਹੋਣਾ ਕਿ ਹੁਣੇ ਕੋਈ ਕੋਲੋਂ ਦੀ ਲੰਘ ਕੇ ਗਿਆ ਹੈ ਜਾਂ ਕੋਈ ਪਿੱਛੇ ਖੜ੍ਹਾ ਹੈ, ਦੇਖਣ ਤੇ ਉੱਥੇ ਕੁਝ ਨਾ ਹੋਣਾ, ਪਰ ਉੱਥੇ ਮਸਾਣੀ ਸ਼ਕਤੀ ਮੌਜੂਦ ਹੁੰਦੀ ਹੈ। ਇਹ ਇੱਕ ਹੋਰ ਨਿਸ਼ਾਨੀ ਹੈ ਕਿ ਜਿੱਥੇ ਪੂਜਾ ਕਰਦੇ ਹੋਵੋ ਉਸ ਥਾਂ ਤੇ ਲੱਗੀਆਂ ਤਸਵੀਰਾਂ ਰਾਤ ਵੇਲੇ ਬਿਲਕੁਲ ਠੀਕ ਹੋਣ, ਪਰ ਸਵੇਰੇ ਉੱਠ ਕੇ ਦੇਖੋ ਤਾਂ ਉਹ ਡਿੱਗੀਆਂ ਹੋਈਆਂ ਹੋਣ। ਸਾਰੀ ਰਾਤ ਸੌਣ ਤੋਂ ਬਾਅਦ ਇੱਦਾਂ ਲੱਗਣਾ ਸਵੇਰੇ ਕਿ ਜਿਵੇਂ ਨੀਂਦ ਪੂਰੀ ਨਾ ਹੋਈ ਹੋਵੇ ਤੇ ਸਰੀਰ ਟੁੱਟਿਆ ਰਹਿਣਾ, ਘਰ 'ਚ ਕਲੇਸ਼ ਰਹਿਣ ਲੱਗ ਪੈਣਾ। ਮਸਾਣੀ ਸ਼ਕਤੀਆਂ ਦੇ ਕੇਸਾਂ 'ਚ ਅਜਿਹਾ ਵੀ ਹੁੰਦਾ ਹੈ ਕਿ ਘਰ 'ਚ ਰੱਖੇ ਪੈਸੇ ਵੀ ਗਾਇਬ ਹੋ ਜਾਂਦੇ ਨੇ। ਮਸਾਣੀ ਸ਼ਕਤੀਆਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਘਰ ਦੀ ਸੀਵਰੇਜ ਦਾ ਅਕਸਰ ਬੰਦ ਹੋ ਜਾਣਾ, ਵਾਰ-ਵਾਰ ਬੰਦ ਹੁੰਦੇ ਰਹਿਣਾ, ਓਵਰਫਲੋ ਹੋ ਜਾਣਾ ਤੇ ਘਰ 'ਚ ਸਲਾਬ ਆ ਜਾਣਾ। ਟਾਇਲਟ ਸੀਟ ਦਾ ਖਰਾਬ ਹੋ ਜਾਣਾ, ਵਾਰ-ਵਾਰ ਠੀਕ ਕਰਾਉਣ ਦੇ ਬਾਅਦ ਵੀ ਖਰਾਬ ਹੀ ਰਹਿਣਾ, ਸੀਟ ਬਦਲਾਉਣ ਦੇ ਬਾਅਦ ਵੀ ਸੀਵਰੇਜ ਅਕਸਰ ਖਰਾਬ ਰਹਿਣਾ। ਸੋ ਸੰਗਤ ਜੀ, ਇਹ ਸੀ ਮਸਾਣ ਤੇ ਮਸਾਣੀ ਸ਼ਕਤੀ ਬਾਰੇ ਜਾਣਕਾਰੀ। ਆਸ ਕਰਦੇ ਹਾਂ ਕਿ ਵੀਡੀਓ 'ਚ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਅਗਲੀ ਵੀਡੀਓ 'ਚ ਅਸੀਂ ਇਹਨਾਂ ਚੀਜ਼ਾਂ ਦੇ ਉਪਾਅ ਬਾਰੇ ਗੱਲ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।